ਬਟਾਲਾ ਦੇ ਵਿਖੇ ਅਪਰਾਧ ਦਾ ਜਿਹੜਾ ਗ੍ਰਾਫ ਹੈ, ਉਹ ਦਿਨੋਂ ਦਿਨ ਹੀ ਵੱਧਦਾ ਜਾ ਰਿਹਾ ਹੈ। ਲਗਾਤਾਰ ਇਹ ਦੂਸਰੇ ਦਿਨ ਹੀ ਬਟਾਲਾ ਦੇ ਭੀੜ ਭਾੜ ਵਾਲੇ ਬਾਜ਼ਾਰ ਸਿਟੀ ਰੋਡ ਤੇ ਦਿਨ ਦਹਾੜੇ ਨਰੇਸ਼ ਜਿਊਲਰਸ ਦੀ ਦੁਕਾਨ ਦੇ ਉੱਪਰ ਇੱਕ ਮੋਟਰਸਾਈਕਲ ਤੇ ਸਵਾਰ ਦੋ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਗੋਲੀਆਂ ਦੁਕਾਨ ਦੇ ਸ਼ੀਸ਼ੇ ਉੱਪਰ ਲੱਗੀਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਸਰ, ਬੈਠੇ ਤੇ ਹਾਂ, ਗੱਲਬਾਤ ਕਰ ਰਹੇ ਸੀ ਆਪਸੀ ਤੇ ਬਾਹਰੋਂ ਇੱਕ ਰਾਊਂਡ ਫਾਇਰ ਹੋਇਆ ਤੇ ਰਾਊਂਡ ਸੁਣਦੇ ਹੀ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਹਾਂ ਕਿ ਹੋਰ ਵੀ ਰਾਊਂਡ ਹੋ ਸਕਦੇ ਆਪਣੇ ਬਚਾਅ ਲਈ।
ਕੋਈ ਇਸ ਤੋਂ ਪਹਿਲਾਂ ਕੋਈ ਕਾਲ ਆਈ ਹੋਵੇ ਥ੍ਰੈਟ ਦੀ ਜਾਂ ਕੋਈ?
ਹਾਂਜੀ, ਥ੍ਰੈਟ ਨਹੀਂ, ਮਿਸ ਕਾਲਾਂ ਆ ਰਹੀਆਂ ਸੀ ਕੁਛ ਤੇ ਅਸੀਂ ਨਹੀਂ, ਉਹ ਹਾਂਜੀ, ਉਹ ਪਤਾ ਹੀ ਹੈ ਪੁਲਿਸ ਨੂੰ, ਆਪਣੇ ਆਪ ਹੀ ਆ ਗਈ ਸੀ।
ਕੋਈ ਕੰਪਲੇਨ ਕੀਤੀ ਸੀ ਤੁਸੀਂ ਪੁਲਿਸ ਨੂੰ? ਤੇ ਕਿੰਨੇ ਲੋਕ ਸੀ ਜਿਹੜੇ ਗੋਲੀ ਚਲਾ ਕੇ ਗਏ?
ਸਰ, ਸੀਸੀਟੀਵੀ 'ਚ ਦੇਖਿਆ ਸਪਲੈਂਡਰ ਤੇ ਦੋ ਨੌਜਵਾਨ ਸੀ, 25 ਸਾਲ ਤੋਂ ਘੱਟ ਹੀ ਉਮਰ ਹੀ ਹੋਏਗੀ।
ਠੀਕ ਹੈ ਸਰ।
ਮੰਦਭਾਗੀ ਗੱਲ ਹੈ ਔਰ ਬੜੀ ਇਸ ਗੱਲ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਹੈ ਔਰ ਉਸ ਤੋਂ ਪਹਿਲਾਂ ਨੀਲਮ ਵਾਜ ਦੇ ਵੀ ਇਸ ਰੋਡ ਤੇ ਭੀੜ ਵਾਲੇ ਟਾਈਮ 'ਚ ਇਲਾਕੇ 'ਚ ਗੋਲੀ ਚੱਲੀ ਹੈ। ਔਰ ਮੈਂ ਤੇ ਮਹਾਰਾਜ ਦੇ ਅੱਗੇ ਦੁਆ ਕਰਨਾ ਵੀ ਇਹ ਮਹਾਰਾਜ ਦੀ ਕੋਈ ਦਿੱਤੇ ਲਿੱਤੇ ਨਾਲ ਬਚ ਗਏ ਨੇ ਔਰ
ਆਪ ਜੀ
ਹਾਂ, ਹੋ ਗਏ ਸਰ। ਅੱਜ 2:51 ਦੇ ਨਾ ਇੱਥੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉੱਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹਨਾਂ ਦੇ ਲੁਥਰਾ ਦੇ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ, ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹਨਾਂ ਤੇ ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਗੋਲੀ ਚੱਲੀ ਸੀ?
ਹਾਂ, ਪਹਿਲਾਂ ਚੱਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣ।
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ ਕੇਸ ਆ ਗਿਆ।
ਸਰ, ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਹਰ ਰੋਜ਼ ਗੋਲੀ ਚੱਲ ਰਹੀ ਸਰ।
ਇੱਕ ਫਾਇਰ ਹੋਇਆ ਜੀ 32 ਬੋਰ ਦਾ, ਉਹ ਮਿਲ ਗਿਆ ਖੋਲ।